ਜੀ ਹਾਂਜੀ तकरीबन ਘੰਟੇ ਕੋ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਹ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵਲੋਂ ਜਿਹੜੇ ਆਏ ਨੇ ਸਾਡੇ ਕੋਲ ਇੱਕ ਅਨਨੋਨ ਅਸੇਲੈਂਟ ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਈ ਅਸਾਲਟ ਕਰਕੇ ਗਿਆ ਹੈ ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸਾਲਟ ਕੀਤਾ ਉਸ ਬੰਦੇ ਨੇ ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ ਉਹਨਾਂ ਨੂੰ ਆਪਾਂ ਇੱਥੇ ਆਈ ਸੀ ਯੂ 'ਚ ਦਾਖਲ ਕੀਤਾ ਹੈ ਸਿਰ ਤੇ ਛੱਟ ਸੀਗੀ ਉਹ ਟਾਂਕੇ ਵਗੈਰਾ ਲੱਗੇ ਨੇ ਉਹ ਹੁਣ ਸਟੇਬਲ ਹੋਣ ਦੇ ਉਪਰੰਤ ਠੀਕ ਹੈ ਜੀ ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ ਉਹ ਸਟੇਬਲ ਹੋਣਗੇ ਫੇਰ ਜਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਕਿ ਕਿੰਨੀ ਕੁ ਡੂੰਗੀ ਛੱਟ ਹੈ ਬਾਕੀ ਜਿੰਨਾ ਕੋ ਸਾਨੂੰ ਦਿਖ ਰਿਹਾ ਜੀ ਉਹ ਸੀਰੀਅਸ ਹੈਗਾ ਸਾਡਾ ਮਰੀਜ਼ ਉਹ ਕ੍ਰਿਟੀਕਲ ਹੈ ਜੀ ਬਾਕੀ ਦੇ ਜਿਹੜੇ 4 ਮਰੀਜ਼ ਸੀਗੇ ਜੀ ਕਿਸੇ ਨੂੰ ਸਿਰ ਤੇ ਛੱਟ ਸੀ ਕਿਸੇ ਨੂੰ ਬਾਹਾਂ ਤੇ ਹੱਥ ਤੇ ਛੱਟ ਸੀ ਪਰ ਉਹ ਹੈਗੇ ਸਟੇਬਲ ਨੇ ਜੀ ਉਹਨਾਂ ਨੂੰ ਐਸਚ ਕ੍ਰਿਟੀਕਲ ਕੰਡੀਸ਼ਨ ਚੋਂ ਨਹੀਂ ਹੈਗੇ ਜੀ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਐਕਸ-ਰੇ ਕਰਾਏ ਜਾਣਗੇ ਜੀ ਸੀਟੀ ਸਕੈਨ ਕਰਾਇਆ ਜਾਏਗਾ ਸਿਰ ਦਾ ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸਟ ਆਏਗੀ ਜੋ ਵੀ ਬਣੇਗਾ ਜੀ ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਸੋ ਕੁੱਲ ਮਿਲਾ ਕੇ ਗੱਲ ਇਹ ਆ ਜੀ ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ ਇੱਕ ਜਿਹੜਾ ਉਹ ਸੀਰੀਅਸ ਹੈਗਾ ਉਹ ਵਰਤ ਸ਼੍ਰੋਣੀ ਬੋਧਾ ਕਪੰਨੇ ਕਮੇਟੀ ਵਾਲਿਆਂ ਨੇ ਬੰਦਾ ਸਾਡੇ ਹਵਾਲੇ ਕੀਤਾ ਜਲਫਾਨਾ ਦਾ ਤੇ ਵਿੱਚ ਪਲੇ Haryana ਪਲੈਨ ਹੁਣਾ ਦਾ ਬੰਦੇ ਕੋ ਝਗੜਾ ਹੋਇਆ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਕੰਦੀ ਕਾਰਵਾਈ ਕੀਤੀ ਜਾਏਗੀ ਲੋਕ ਜਖਮੀ ਵੀ ਹੈ ਜੀ ਹਾਂਜੀ ਦੋਨੋਂ ਪਾਸੇ ਹੈ ਉਹ ਵੀ ਜ਼ਖਮੀ ਹੋ ਉਹ ਜ਼ਖਮੀ ਦੋਨੋਂ ਪਾਸੇ ਹੈ ਝਗੜੇ ਚ ਤੇ ਫਿਰ ਦੋਨੋਂ ਪਾਸੇ ਦੇਖੋ ਅਸੀਂ ਸਭ ਤੋਂ ਮਾਰੇ ਹਾਂ ਹੂੰ ਵੈਰੀਫਾਈ ਕਰ ਰਹੇ ਹਾਂ ਕਿ ਇਹਦੇ ਨਾਲ ਕੀ ਗੱਲ ਹੋਈ ਹੈ ਸ਼ੁਰੂਆਤ ਕੀ ਮਾਮਲੇ ਦੀ ਸਾਰੀ ਜੀ ਵੈਰੀਫਾਈ ਕਰਾਂਗੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਕਿ ਗੱਲ ਹੈ ਕਿੱਥੇ ਦਾ ਵਾਸੀ ਜੁਲਫਾਨ ਦਾ ਜੁਲਫਾਨਾ ਦਾ ਬੰਦਾ ਜੀ ਹਰਿਆਣੇ ਤੋਂ ਬਿਲੋਂਗ ਕਰਦਾ ਹੈ